ਸਾਸਤੇ ਨੇ ਵੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਚਾਲੇ ਪਾਉਣੇ ਸੀ ਨਾ ਗੁਰੂ ਗੋਬਿੰਦ ਰਾਏ ਵੀ ਨਵਾਂ ਸਾਲਾਂ ਦੇ ਨੇ ਕੰਪੈਰੀਸ਼ਨ ਕਰਿਓ ਗੁਰੂ ਗੋਬਿੰਦ ਸਿੰਘ ਦਾ ਤੇ ਆਪਣੇ ਬੱਚਿਆਂ ਦਾ ਹੋਰ ਦੇਵੀ ਦੇਵਤਿਆਂ ਦਾ ਰਹਿਬਰਾਂ ਦਾ ਅਵਤਾਰਾਂ ਦਾ ਪੀਰਾਂ ਫਕੀਰਾਂ ਦਾ ਚਾਹੇ ਕਬਰਾਂ ਵਾਲੇ ਨੇ ਤੇ ਚਾਹੇ ਮੂਰਤਾਂ ਵਾਲੇ ਨੇ ਮਹਾਰਾਜ ਆਖਣ ਲੱਗੇ ਗੋਬਿੰਦ ਰਾਏ ਜੀ ਸਨਾਤਨ ਮਤ ਨੂੰ ਰੱਖਣ ਲਈ ਸਿਰ ਦੇਣਾ ਪੈਣਾ ਤੇ ਗੋਬਿੰਦ ਰਾਏ ਜੀ ਕਹਿੰਦੇ ਸੀ ਤੁਹਾਡੇ ਤੋਂ ਵੱਡਾ ਇਸ ਰੂਹੇ ਜ਼ਮੀਨ ਤੇ ਕੋਈ ਮੁਰਸ਼ਿਦ ਨਹੀਂ ਸੀਸ ਲਓ ਤੇ ਰੱਖਿਆ ਕਰੋ ਸਨਾਤਨ ਮਤ ਦੀ ਧਰਮ ਦੀ ਗੁਰਦੇਵ ਬਹਾਦਰ ਸਾਹਿਬ ਅਗੋਂ ਆਦੇ ਨੇ ਤੁਹਾਡੇ ਲਈ ਬੜਾ ਘਾਟੇ ਵੰਦਾ ਸੌਦਾ ਏ ਗੋਬਿੰਦ ਰਾਏ ਜੀ ਤੁਸੀਂ ਯਤੀਮ ਹੋ ਜਾਣਾ ਗੁਰੂ ਗੋਬਿੰਦ ਰਾਏ ਜੀ ਨੇ ਇਹ ਬਚਨ ਆਖਿਆ ਮਹਾਰਾਜ ਇੱਕ ਕਾਟੇ ਬੰਦਾ ਸੌਦਾ ਨਹੀਂ ਹੈ ਜੇ ਮੇਰੇ ਜਤੀਮ ਹੋਇਆ ਤੁਹਾਡੇ ਸਿਰ ਦਿੱਤਿਆ ਭਾਰਤ ਵਰਸ਼ ਦੇ ਲੱਖਾਂ ਬੱਚੇ ਜਤੀਮ ਹੋਣੋਂ ਬਚ ਜਾਣ ਤੇ ਇਹ ਸੌਦਾ ਫਾਇਦੇਮੰਦ ਹੈ